ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਆਸ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ।
ਆਪਾਂ ਠੀਕ ਠਾਕ ਵਾਂ।
ਆਪਾਂ ਠੀਕ ਠਾਕ ਵਾਂ। ਕੇਸੀ ਇਸ਼ਨਾਨ ਹੋ ਗਏ ਆ। ਪਹਿਲਾਂ ਤਾਂ ਉਦਾਂ ਕੀਤਾ ਤੇ ਹੁਣ ਦੋਹਰੇ ਕਰ ਲਏ ਆ। ਅੱਜ ਐਤਵਾਰ ਵਾ, ਗੁਰਦੁਆਰਾ ਸਾਹਿਬ ਜਾਣਾ ਸੀ ਚੁਪਹਿਰੇ ਸਾਹਿਬ ਤੇ, ਤੇ ਸੁੱਖ ਭੈਣ ਜੀ ਦਾ ਫੋਨ ਆ ਗਿਆ।
ਮੈਂ ਵੀਡੀਓ ਬਣਾਉਣ ਆਉਣਾ ਵਾ।
ਤੇ ਵੀਡੀਓ ਬਣਾਉਣ ਆਉਣਾ ਵਾ ਤੇ ਅਸੀਂ ਆਖਿਆ ਵੀ ਤੂੰ ਆ ਜਾ ਜੀ ਸਦਕੇ।
ਕਹਿੰਦੀ ਮਿੰਟ ਹੀ ਮਾਰ, ਛੇਤੀ ਆ ਜਾ।
ਮੈਂ ਕਿਹਾ ਵੀ ਤੂੰ ਆਂਹਦੀ ਮੈਨੂੰ ਰਾਹ ਦਾ ਪਤਾ ਨਹੀਂ ਲੱਗਣਾ। ਇੰਨੀ ਵਾਰ ਸੁੱਖ ਤੂੰ ਆਈ, ਤੈਨੂੰ ਰਾਹ ਦਾ ਕਿਉਂ ਨਹੀਂ ਪਤਾ ਲੱਗਦਾ?
ਮੈਨੂੰ ਨਹੀਂ ਯਾਦ ਰਹਿੰਦੇ ਰਾਹ, ਮੈਂ ਤੁਹਾਨੂੰ ਦੱਸਾਂ, ਇੱਧਰ ਨੂੰ ਮੈਂ ਵੈਸੇ ਵੀ ਨਹੀਂ ਕੱਲੀ ਆਈ ਕਦੀ। ਫਿਰ ਮੈਂ ਸਿੱਧਾ ਸਿੱਧਾ, ਤੁਸੀਂ ਦੱਸਤਾ ਉਹਦਾ ਸਿੱਧਾ ਸਿੱਧਾ ਬਾਬਾ ਦੀਪ ਸਿੰਘ, ਗੁਰੂ ਰਾਮਦਾਸ ਜੀ ਦਾ ਨਾਂ ਲੈਂਦੇ ਆ ਗਈ।
ਚਲੋ, ਚੰਗਾ ਹੋ ਗਿਆ।
ਪਹੁੰਚ ਗਈ ਵੇਲੇ ਨਾਲ ਹੀ, ਚੰਗਾ ਆ।
ਆਹੋ, ਰਾਹ ਤੇ ਸਿੱਧੇ ਆ।
ਆਹੋ, ਇੱਥੋਂ ਮੈਂ ਝਾਕਾ, ਕਦੀ ਆਈ ਨਹੀਂ ਨਾ ਕੱਲੀ।
ਆਪ ਨੂੰ ਓਦਾਂ ਝਾਕਾ ਜਿਹਾ। ਕੋਈ ਨਹੀਂ, ਹੁਣ ਆ ਜਾਇਆ ਕਰਿਓ।
ਹੁਣ ਆਇਆ ਕਰੂੰਗੀ।
ਹੁਣ ਭਾਵੇਂ ਦਿਹਾੜੀ ਦਾ ਦੋ ਦੋ ਵਾਰ ਆ ਜਾਇਆ ਕਰਿਓ।
ਆਹੋ, ਵੇਖੋ।
ਜਿੱਦਾਂ ਸਾਨੂੰ ਜਾਣਾ ਪੈਂਦਾ ਕਈ ਵਾਰ ਦੋ ਦੋ ਵਾਰ।
ਪਰ ਦਾ ਰਾਹ ਤੁਹਾਡੇ ਘਰ ਨੂੰ ਸਿੱਧਾ ਸਿੱਧਾ ਹੀ ਆ।
ਸਿੱਧਾ ਹੀ ਆ ਕਿ ਉੱਥੋਂ ਵੀ ਸਿੱਧਾ ਤੇ ਲਾਈਟ ਵਾਲੇ ਚੌਂਕ ਤੋਂ ਸਿੱਧਾ ਤੇ ਉੱਥੋਂ ਗਾੜੀ ਫੇਰ।
ਪਤਾ ਕੀ, ਕੱਲੀ ਮੈਂ ਕਦੀ ਆਈ ਨਹੀਂ ਨਾ, ਉਦਾਂ ਤਾਂ ਕੋਈ ਗੱਲ ਨਹੀਂ।
ਝਾਕਾ ਜਿਹਾ। ਹੁਣ ਝਾਕਾ ਖੁੱਲ ਗਿਆ ਅੱਜ ਤੇਰਾ।
ਹੁਣ ਆ ਜਾਇਆ ਕਰੂੰਗੀ।
ਹੁਣ ਜਿੱਦਾਂ ਮਰਜ਼ੀ ਆਓ।
ਮੈਂ ਤਾਂ ਆਖਣ ਡਈ ਆਂਦੀ ਆਓ ਤੁਸੀਂ ਛੇ ਥਾਣੀ ਦੀ ਤੇ ਬਿਲਕੁਲ ਹੀ ਸਿੱਧਾ ਨਾ ਮੋੜ ਨੇੜਾ ਪੈਂਦਾ।
ਆਹੋ, ਬੀਬੀ ਆਂਦੀ ਨੂੰ ਉਧਰੋਂ ਦੀ ਕਹਿਣਾ, ਮੈਂ ਕਿਹਾ ਉਧਰੋਂ ਦੀ ਮੋੜ ਵਾ ਦੋ ਦਿਨ ਤੇ ਕੀਤਾ ਮੁੜ ਕੇ ਕਿਹੜੇ ਮੋੜ ਨੂੰ ਨਾ ਮੁੜ ਜੇ, ਹੋਰ ਅਸੀਂ ਲੱਭਦੇ ਰਹੀਏ।
ਸਿੱਧਾ ਹੀ ਰਾਹ ਵਾ, ਮੋੜ।
ਸਾਬੀ ਦੇ ਹੱਥੋਂ ਵੀ ਗਵਾ ਦਈਏ, ਬੁੱਢੀ ਗਵਾ ਦਈਏ ਉਹਦੀ, ਉਹਨੇ ਕਹਿਣਾ ਮੈਂ ਘਰ ਨੂੰ ਤੇ ਮੇਰੀ ਬੁੱਢੀ ਗਵਾ
ਫੇਰ ਅਨਾਊਂਸਮੈਂਟ ਕਰਨੀ ਪੈਣੀ।
ਉਹ ਉਹਨੇ ਕਰ ਲੈਣੀ ਆਪੇ ਹੀ।
ਉਹਨੇ ਆਪੇ ਕਰ ਲੈਣੀ।
ਉਹ ਦੋ ਤਿੰਨ ਮੋੜ ਪੈਂਦੇ ਸੁੱਖ ਇਧਰੋਂ ਦੀ ਅਨਕਟ ਥਾਣੀ ਤੇ ਫਿਰ ਮੈਂ ਪਤਾ ਨਹੀਂ ਲੱਗਣਾ।
ਨਹੀਂ, ਆ ਸਗੋਂ ਸਿੱਧਾ ਹੀ, ਕੋਈ ਮੋੜ ਨਹੀਂ।
ਇਧਰ ਸੜਕ ਵੀ ਖਰਾਬ ਹੋ ਗਈ।
ਇਹ ਸਾਫ਼ ਸੜਕ ਆ।
ਹਾਂ, ਇੱਧਰ ਦੀ ਸਾਫ਼ ਹੀ ਬਣੀ, ਨਾਲੇ ਕੋਈ ਟੋਆ ਟਾਵਾ ਨਹੀਂ।
ਨਹੀਂ, ਨਹੀਂ, ਕੋਈ ਨਹੀਂ।
ਆ ਜਾਓ ਨਾਲੇ ਭੈਣ ਭਰਾਵੋ, ਚਾਹ ਪੀਓ ਆਣ ਕੇ।
ਨਾਲੇ ਭੁਜੀਆ ਖਾਓ ਤੇ ਨਾਲ ਬਿਸਕੁਟ ਖਾਓ।
ਬਿਸਕੁਟ ਖਾਓ। ਭੁਜੀਆ ਬਿਸਕੁਟ ਤਾਂ ਹੁਣ ਆਮ ਹੀ ਗੱਲ ਹੋ ਗਈ, ਮੇਰਾ ਤੇ ਆਪਣਾ ਜੀ ਨਹੀਂ ਕਰਦਾ ਹੁੰਦਾ ਬਿਸਕੁਟ ਖਾਣ ਨੂੰ।
ਮੈਂ ਵਿੱਚ ਮੂੰਗਫਲੀ ਮੂੰਗਫਲੀ ਕੱਢ ਕੇ ਖਾਣ ਡਈ।
ਆਹੋ ਸੱਚੀ। ਵੀ ਇੱਕ ਸਿਰਫ ਇਹ ਹੁਣ ਐਵੇਂ ਬਣ ਗਈ ਆ ਰੀਤ ਜੀ ਵੀ ਬਿਸਕੁਟ ਭੁਜੀਆ ਰੱਖ ਦੋ, ਹੁਣ ਤੇ ਹੁਣ ਨਹੀਂ ਚੰਗਾ ਲੱਗਦਾ ਬਿਸਕੁਟ ਭੁਜੀਆ।
ਕੀ ਕਰਨਾ ਫਿਰ, ਹੋਰ ਇਹ ਤਾਂ ਖਾਲੀ ਵਜੋਂ ਹੁਣ।
ਆਹੋ, ਖਾਲੀ
ਵੀ ਚੱਲ ਆਖਣਾ ਖਾਲੀ ਚਾਹ ਪਿਆ ਦਿੱਤੀ ਆ ਪਰੌਣੀ ਨੂੰ।
ਆਹੋ।
ਹੈਂ?
ਨਹੀਂ, ਜੇ ਪਰੌਣੀ ਦੇ ਪਕੌੜੇ ਖਾਣੇ ਤੇ ਪਕੌੜੇ ਕੱਢ ਲਈਦੇ ਆ, ਕਿਹੜੀ ਗੱਲ ਕੀਤੀ।
ਹਾਈ ਤੇ ਗਈ ਦਾ ਬਾਹਰ ਟਮਸਾ ਵੱਜਣ ਡਿਆ ਪੈਣਾ।
ਚੱਲ ਨਾ ਦੱਸੀ ਕਿ ਦਵਾਈ ਖਾ ਲਈ।
ਆਪਣੇ ਆਪ ਨੂੰ ਤੇ ਪਤਾ ਨਾ।
ਆਹੋ, ਇਹ ਤਾਂ ਹੈ ਹੀ ਆ।
ਹਨਾ?
ਚਲੋ ਅੱਛਾ।
ਦਵਾਈ ਨਾਲੋਂ ਪਰਹੇਜ਼ ਜ਼ਿਆਦਾ ਚਾਹੀਦਾ ਵਾ।
ਜ਼ਿਆਦਾ ਚਾਹੀਦਾ। ਅੱਜ ਮੈਂ ਕੱਲੀ ਵੀਡੀਓ ਬਣਾਉਣ ਆਈ, ਉਹਨਾਂ ਨੂੰ ਕਾਰਡ ਤੋੜਦਾ ਨਹੀਂ।
ਆਹੋ, ਇੱਥੇ ਨੰਬਰ ਲੈ ਗਈ ਆ ਪੂਰੇ।
ਸਾਬੀ ਗਿਆ ਸੀ ਅੰਮ੍ਰਿਤਸਰ ਨੂੰ ਕਿਸੇ ਦੇ ਨਾਲ।
ਅੱਛਾ।
ਤੇ ਫਿਰ ਮੈਂ ਇੱਧਰ ਨੂੰ ਆ ਗਈ। ਤੇ ਘਰ ਅਜੇ ਮੇਰਾ ਸਾਰਾ ਕੰਮ ਕਰਨ ਵਾਲਾ ਵਾ।
ਤੇ ਫਤਿਹ ਕਿੱਥੇ ਆ?
ਫਤਿਹ ਵੀ ਘਰ।
ਤੇ ਉਹਨੂੰ ਲੈ ਆਉਂਦੀ ਨਾਲ।
ਆ ਡਰਦੀ ਡਰਦੀ ਤੇ ਮੈਂ ਆਪ ਆਈ ਆ।
ਗੱਲੀਂ ਬਾਤੀਂ ਆ ਜਾਣਾ ਸੀ ਮਾਂ ਪੁੱਤਾਂ ਨੇ ਦੋਵਾਂ ਜਾਣਿਆਂ ਨੇ।
ਡਰ ਕਾਹਦਾ ਸੀ, ਸਗੋਂ ਤੂੰ ਉਹਦੇ ਨਾਲ ਗੱਲਾਂ ਕਰਦੀ ਆਉਣਾ।
ਨਹੀਂ, ਉਹ ਵਿੱਚ ਹਿਲਦਾ ਬੜਾ ਤੇ ਇਹਨੂੰ ਟਰੱਕ ਟਰੁੱਕ ਬੜੇ ਜਾਂਦੇ।
ਆਹੋ, ਰੋਡ ਬਥੇਰਾ ਵਗਦਾ ਏ ਆ, ਟਾਂਡੇ ਵੱਲ ਤੇ ਜ਼ਿਆਦਾ ਹੀ ਵਗਦਾ ਨਾ।
ਹਾਂ, ਚਲੋ।
ਆਂਟੀ, ਆ ਤਾਂ ਤੁਸੀਂ ਆਪ ਹੁਣੇ ਸੂਤੜੀ ਦੇ ਮੰਜੇ?
ਹਾਂ।
ਸੱਚੀ?
ਆਪ ਬੁਣ ਲੈਂਦੀ ਬੜੇ ਵਧੀਆ।
ਮੰਜੇ ਉਣ ਲੈਂਦੀ ਆ, ਪੱਖੀਆਂ ਉਣ ਲੈਂਦੀ ਮੈਂ, ਦਰੀਆਂ ਉਣ ਲੈਂਦੀ ਆ।
ਇਹ ਤੇ ਆਂਟੀ ਤੁਸੀਂ ਕਦੀ ਜ਼ਿਕਰ ਨਹੀਂ ਕੀਤਾ।
ਚਾਦਰਾਂ ਕੱਢੀਆਂ, ਬੜੇ ਕੰਮ ਕੀਤੇ ਆ।
ਪਰ ਇਹਨਾਂ ਦਾ, ਇਹ ਮੰਜਿਆਂ ਦਾ ਨਾ, ਇਹਨਾਂ ਨੂੰ ਰੱਖੋ ਬਾਹਰ, ਪੈਪ ਲਾਓ ਤੇ ਸਾਬਣ ਲਾਓ, ਬੁਰਸ਼ ਮਾਰੋ ਤੇ ਐ ਧੁੱਪ ਜਾਂਦੇ ਆ ਨਾ।
ਪਰ ਇੱਕ ਗੱਲ ਹੈਗੀ ਇਹਨਾਂ ਦੀ, ਜਿਹੜੇ ਸੂਤਲੀ ਦੀਆਂ ਮੰਜੀਆਂ ਨਾ, ਢਿੱਲੀਆਂ ਬੜੀ ਛੇਤੀ ਹੁੰਦੀਆਂ।
ਇਹ ਵਾਲੀਆਂ?
ਜਿਹੜੀ ਆਹ ਕਾਲੇ ਵਾਣ ਦੀ ਮੰਜੀ ਆ ਨਾ,
ਇਹ ਪਰ ਹੈ ਨਹੀਂ ਕਿਸੇ ਕੰਮ ਦਾ, ਇਹ ਝੱਟ ਹੀ ਟੁੱਟਦੇ ਜਾਂਦੇ।
ਇਹ ਸੇਕ ਮਾਰਦੀਆਂ, ਉਹ ਠੰਡੀਆਂ ਹੁੰਦੀਆਂ।
ਆਹੋ। ਪਰ ਇਹ ਕੱਸੀਆਂ ਰਹਿੰਦੀਆਂ ਤੇ ਉਹਦਾ ਜਦੋਂ ਸੂਤਲੀ ਦਾ ਵੱਟ ਲੱਥਦਾ ਜਾਂਦਾ ਵਾ ਤੇ ਉਹ ਢਿੱਲੀਆਂ ਹੁੰਦੀਆਂ ਤੇ ਫਿਰ ਪੈਂਦਾ ਰੋਜ਼ ਹੀ ਕੱਸਣੀਆਂ ਪੈਂਦੀਆਂ।
ਅੱਛਾ।
ਸਾਡੇ ਤੇ 14-15 ਮੰਜੇ ਆ।
ਇੰਨੇ ਦੇ ਮੰਜੇ ਕੀ ਕਰਨੇ?
ਲੈ ਟੱਬਰ।
ਏਦਾਂ ਹੀ ਬਣਾ ਲਏ ਕਿ ਹੁਣ ਕਿੰਨੇ ਜੀ ਕਰਦੇ ਆ।
ਸੌਣਾ ਵੱਖੋ ਵੱਖ ਜੀਤ ਪ੍ਰਭਾ ਜੋ ਕਰਨਾ।
ਤੇ ਅੱਜ ਕੱਲ੍ਹ ਤਾਂ ਸੌਂਦੇ ਹੀ ਸਾਰੇ ਬੈੱਡਾਂ ਤੇ ਮੰਜੇ।
ਹੁਣ ਨਹੀਂ ਨਹੀਂ, ਹੁਣ ਜਿੱਦਾਂ ਹਰਜੀਤ ਹੁਣਾਂ ਦੇ ਵਿਆਹ ਹੋ ਗਏ, ਹੁਣ ਤੇ ਬੈੱਡਾਂ ਤੇ ਸੌਂਦੇ ਆ ਨਾ।
ਹਾਂ।
ਪਹਿਲਾਂ ਆਪਾਂ ਸਾਰੇ ਬਾਹਰ ਸੌਂਦੇ ਹੁੰਦੇ ਸੀ, ਕੂਲਰ ਲਾ ਲੈਣਾ, ਪੱਖੇ ਲਾ ਲੈਣੇ।
ਜਾਂ ਵਿਹੜੇ 'ਚ ਸੌਣਾ ਪਹਿਲਾਂ
ਵਿਹੜੇ ਸੌਣਾ, ਤਿੰਨ ਮੰਜੇ ਅਸੀਂ ਐ ਨੂੰ ਡਾਹੁਣੇ ਤੇ ਉਧਰੋਂ ਪੱਖਾ ਲਾ ਕੇ ਤਿੰਨ ਮੰਜੇ ਅਸੀਂ ਗੇਟ ਵੱਲ ਨੂੰ ਮੂੰਹ ਕਰਕੇ ਡਾਹੁਣੇ।
ਆਪਣਾ ਵੱਖੋ ਵੱਖ ਸਾਰਿਆਂ ਸੌਣਾ ਹੁੰਦਾ ਵਾ।
ਠੀਕ, ਅੱਛਾ, ਅੱਛਾ, ਪਹਿਲਾਂ ਦੇ ਮੰਜੇ।
ਤੇ ਹੁਣ ਵੀ ਜੇ ਬੱਤੀ ਬੰਦ ਹੋ ਜਾਏ ਤੇ ਫਿਰ ਬਾਹਰ ਨਿਕਲਣਾ ਪੈਂਦਾ।
ਬਾਹਰ ਹੀ ਮੰਜੇ ਡਾਹੁਣੇ।
ਫਿਰ ਮੰਜੇ ਡਾਹੋ ਬਾਹਰ।
ਹੁਣ ਤੇ ਰਿਵਾਜ ਹੀ ਹੋ ਗਿਆ, ਹਾੜ ਹੋਵੇ, ਸਿਆਲ ਹੋਵੇ, ਹੁਣ ਤੇ ਅੰਦਰਾਂ 'ਚ ਹੀ ਏਸੀ ਲੱਗ ਜਾਂਦੇ ਆ।
ਅੰਦਰ ਹੀ ਹੁਣ। ਹਾਂ।
ਤੇ ਚੱਲ ਮੇਰੇ ਭਾਈ ਅੰਦਰਾਂ 'ਚ ਹੀ, ਮੈਂ ਤੇ ਆਪ ਅੰਦਰ ਸੌਣ ਡਈ, ਮੈਂ ਤੇ ਕਦੀ ਸਾਰੀਆਂ ਗਰਮੀਆਂ ਨਹੀਂ ਅੰਦਰ ਸੁੱਤੀ ਤੇ ਹੁਣ ਐਤਕੀਂ ਅੰਦਰ ਸੁੱਤੀ ਏਸੀ ਦਾ ਕਰਕੇ। ਬਾਹਰ
ਮੈਂ ਤੇ ਸਾਹ ਬਾਹਰ
ਪਰ ਗਰਮੀ ਆਂਟੀ ਪਈ ਵੀ ਬਹੁਤ ਹੈ, ਹੱਦ ਹੀ ਹੋ ਗਈ ਗਰਮੀ ਵਾਲੀ ਤੇ।
ਬੀਬੀ ਨੇ ਤੇ ਸਾਹਿਬ ਨੇ ਬਾਹਰ ਸੌਣਾ ਹੁੰਦਾ ਇੱਥੇ ਪੱਖਾ ਲਾ ਕੇ।
ਸੌਂਦੇ ਬਾਹਰ ਮਾਂ ਪਿਓ।
ਅਸੀਂ ਇਹਨਾਂ ਨੂੰ ਕਹਿੰਦੇ ਆ ਜਾਓ ਤੁਸੀਂ ਵੀ, ਜਾਂਦੇ ਘੜੀ ਕੁ।
ਨਾ।
ਤੇ ਫਿਰ ਆ ਜਾਂਦੇ ਆ ਵੀ ਉਹ ਬੀਬੀ ਤੇ ਹੋ ਜਾਂਦਾ ਨਾ ਜਿੱਦਾਂ ਸਾਹ ਚੜ੍ਹ ਜਾਂਦਾ।
ਜ਼ਿਆਦੀ ਠੰਡੀ ਤੇ ਨਹੀਂ।
ਠੰਡੀ ਹਵਾ ਨਾਲ ਤਾਂ।
ਨਾਲੇ ਓਦਾਂ ਵੀ ਜਿਹੜੇ ਆ ਫਿਰ ਗੋਡੇ ਗਾਡੇ ਦਰਦ ਕਰਦੇ।
ਕਰਦੇ ਆ।
ਨਹੀਂ, ਗੋਡੇ ਹਾਲੀ ਤੇ ਠੀਕ ਵਾ। ਤੇ ਪਰ
ਨਹੀਂ, ਏਸੀ ਨਾਲ ਹੁੰਦੇ ਆ।
ਏਸੀ ਨਾਲ ਪੈਂਦਾ ਫਰਕ ਕਿ ਜੇ ਜ਼ਿਆਦਾ ਸੌਂ ਤੇ ਹੁੰਦੇ ਆ।
ਏਸੀ।
ਇਹ ਦੁੱਧ ਪਾਲ ਕਰਦੀ, ਹਾਏ ਮੇਰੇ ਗੋਡੇ, ਹਾਏ ਮੇਰਾ ਲੱਕ ਦੁਖਦਾ।
ਮੈਂ ਕਦੀ ਬੈੱਡ ਤੇ ਨਹੀਂ ਸੁੱਤੀ, ਕਦੀ ਨਹੀਂ, ਮੈਨੂੰ ਨੀਂਦ ਹੀ ਨਹੀਂ ਆਉਂਦੀ ਬੈੱਡ ਤੇ, ਸਾਡਾ ਢਿੱਡ ਆਫਰ ਜਾਂਦਾ ਬੈੱਡ ਤੇ ਸੁੱਤਿਆਂ।
ਹਾਂ।
ਹੁਣ ਗੁਰਨਵਾਜ ਹੋਣਾਂ ਦਾ ਕਰਕੇ ਅੰਦਰ ਸੌਣਾ ਪੈਂਦਾ ਵਾ।
ਸਿੱਧੇ ਤੋਂ ਸਿੱਧੇ ਹੀ, ਉੱਚਾ ਸਰ੍ਹਾਣਾ।
ਬੀਜੀ, ਅੱਗੇ ਮੈਨੂੰ ਵੀ ਆਦਤ ਪੈ ਗਈ, ਮੈਂ ਵੀ ਮੰਜੀ ਤੇ ਸੌਣਾ ਤੇ ਮੇਰੇ ਕੋਲ ਬੈੱਡ ਤੇ ਸੁੱਤਾ ਨਾ ਜਾਣਾ, ਕਿਤੇ ਰਿਸ਼ਤੇਦਾਰ ਦੇ ਜਾਣਾ ਤੇ ਉਹਨਾਂ ਨੇ ਬੈੱਡ ਤੇ ਸਵਾ ਦੇਣਾ। ਫਿਰ ਮੈਂ ਹਾਰ ਕੇ ਆਦਤ ਹਟਾਈ, ਬੈੱਡ ਤੇ ਸੌਣ ਦੀ ਪਾਈ, ਫਿਰ ਮੈਂ ਮੰਜੀ ਤੇ ਨਹੀਂ ਸੁੱਤਾ।
ਨਹੀਂ, ਬੈੱਡ ਤੇ ਨਹੀਂ ਸੁੱਤਾ ਜਾਂਦਾ।
ਮੰਜੀ ਤੇ ਸੌਣ ਦਾ ਮਜ਼ਾ ਵੀ ਆਉਂਦਾ ਜੇ ਨਾ ਆਂਟੀ।
ਉਧਰ ਨਵੇਂ ਉੱਥੇ ਲਾਏ ਸੀ ਬੈਂਚ ਜੇ ਤੇ ਉਹ ਨਵੇਂ ਘਰ ਛੱਡ ਆਏ, ਉਧਰ ਉਹ ਮੰਜੇ ਛੱਡ ਆਏ, ਪੱਖਾ ਛੱਡ ਆਏ ਆ।
ਆਹੀ ਰਾਹ ਤੇ ਤੁਹਾਡਾ ਨਵਾਂ ਘਰ ਵਾ?
ਨਹੀਂ, ਇੱਧਰਲੇ ਪਾਸੇ ਪਿਛਲੇ ਬੰਨੇ।
ਅੱਛਾ, ਉਹ ਇੱਧਰ ਦੂਜੀ ਸਾਈਡ ਵਾ।
ਵੇਖ ਕੇ ਆਈਏ।
ਕੋਈ ਨਹੀਂ, ਵੇਖ ਆਉਂਦੇ।
ਹਾਂ, ਵੇਖ ਆਉਂਦੇ ਆ। ਮੈਂ ਵੀ ਜਾਂਦੀ ਤੇਰੇ ਨਾਲ।
ਕੋਈ ਚੱਲ ਜਾਂਦੀ ਬੀਜੀ।
ਆਹੋ, ਮੈਂ ਤੇ ਸਾਰੇ ਵੇਖ ਗਏ ਰਿਸ਼ਤੇਦਾਰ ਵੀ, ਮੈਂ ਅਜੇ ਤੱਕ ਜਾਣਾ ਵੇਖਣ।
ਤੁਸੀਂ ਨਹੀਂ ਗਏ ਵੇਖਣ?
ਉੱਥੇ ਓਦਾਂ ਵੇਖਿਆ ਵਾ, ਓਦਾਂ ਨਹੀਂ।
ਨਹੀਂ, ਉਦਣ ਗਏ ਤੇ ਵੇਖ ਕੇ ਨਹੀਂ ਆਏ?
ਕਿੱਦਣ ਗਈ?
ਜਿੱਦਣ ਵਿੱਕੇ ਘਰੋਂ ਹੋ ਕੇ ਆ ਗਏ।
ਨਹੀਂ, ਗਏ ਨਹੀਂ।
ਉਦਣ ਚਾਬੀ ਘਰ ਰਹਿ ਗਈ।
ਗਏ ਨਹੀਂ।
ਇੱਕ ਗਰਮੀ ਬੜੀ, ਦਿਨ ਚੜ੍ਹਦੇ ਨਾ ਤੇ ਅੱਗ ਵਰਗਾ ਦਿਨ ਨਿਕਲ ਆਉਂਦਾ ਵਾ।
ਜੀ ਨਹੀਂ ਕਰਦਾ ਬਾਹਰ ਨਿਕਲਣ।
ਨਿਕਲਣ ਨੂੰ।
ਗੱਲਾਂ ਬਾਤਾਂ ਮਾਰਨ ਡਏ ਬਹਿ ਕੇ ਤੇ ਗੁਰਨਵਾਜ ਹੋਣੀ ਕਿੱਥੇ ਆ? ਕਿ ਛੁੱਟੀ ਹੋਣੇ ਤਾਂ ਭੱਜਾ ਹੋਣਾ ਸੀ, ਐਦੀ ਵੇਖ ਵੇਖ ਕੇ ਝਾਤੀਆਂ ਮਾਰਨੀਆਂ ਸੀ।
ਉਹ ਗਏ ਆਪਣੀ ਭੈਣ ਕੋਲ ਕੰਡੀਲੇ।
ਅੱਛਾ, ਕੰਡੀਲੇ ਗਏ?
ਕੱਲ੍ਹ ਦੇ ਗਏ ਆ, ਉਹਦੀ ਭੈਣ ਦੇ ਮੁੰਡੇ ਦਾ ਬਰਥਡੇ ਸੀਗਾ।
ਅੱਛਾ, ਉਹਨਾਂ ਦੀ ਭੈਣ ਕੰਡੀਲੇ ਆ?
ਹਾਂ।
ਠੀਕ।
ਇੱਕ ਕੰਡੀਲੇ ਆ ਤੇ ਇੱਕ ਉਧਰ ਬਟਾਲੇ ਵੱਲ ਵਾ, ਉਧਰ ਹੀ ਇਹਦੇ ਪੇਕਿਆਂ ਵੱਲ ਹੀ ਆ। ਤਿੰਨ ਭੈਣਾਂ ਵਾ ਇਹ।
ਨਾਲ ਹੀ ਨੱਥੂ ਖੈਰੇ ਮੇਰੀ ਚਾਚੀ ਦੇ ਪੇਕੇ ਆ।
ਨੱਥੂ ਖੈਰੇ? ਨੱਥੂ ਖੈਰੇ ਬੀਬੀ ਉਹਦੇ ਨਹੀਂ ਭੈਣ ਜੀ ਗਿਆਨੋ ਦੇ?
ਆਹੋ।
ਅਮਰਜੀਤ ਜਿਹੜਾ ਸਾਡਾ ਮੁੰਡਾ ਵਾ ਦੋਹਤਾ, ਅੱਛਾ। ਉਹਦੀ ਭੂਆ ਵਿਆਹੀ ਆ ਨੱਥੂ ਖੈਰੇ।
ਠੀਕ, ਠੀਕ।
ਚਲੋ। ਤੇ ਉਹ ਜੇ ਗਏ ਬਰਥਡੇ ਤੇ, ਕੱਲ੍ਹ ਦੇ ਗਏ ਤੇ ਸ਼ਾਮੀਂ ਆ ਜਾਣਾ ਵਾ। ਤੇ ਮੁੜ ਕੇ ਜਦੋਂ ਉੱਥੇ ਵੀਡੀਓ ਬਣਾਉਣ ਡਏ ਸੀ ਹਰਚੋਵਾਲ, ਫਿਰ ਫੋਨ ਕਰਤਾ ਵੀ ਉਹ ਮੁੰਡਾ ਤੁਰਨ ਨਹੀਂ ਡਿਆ, ਗੁਰਨਵਾਜ ਆਂਹਦਾ ਮੈਂ ਜਾਣਾ ਨਹੀਂ ਘਰ ਨੂੰ।
ਵੀ ਰਾਤ ਰਹਿਣੀ ਆ।
ਰਾਤ ਰਹਿਣਾ। ਤੇ ਹੁਣ ਜੇ ਰਾਤ ਰਹੇ ਆ ਤੇ ਹੁਣ ਫੋਨ ਕੀਤਾ ਵਾ ਵੀ ਕਦੋਂ ਕੁ ਨੂੰ ਆਉਣਾ, ਤੇ ਮੁੰਡਾ ਆਂਹਦਾ ਸਾਡਾ ਘਰ ਗੰਦਾ ਵਾ। ਹਾਂ। ਆਹ ਘਰ ਸੋਹਣਾ ਵਾ, ਆਪਾਂ ਨਹੀਂ ਜਾਣਾ।
ਇੱਥੇ ਰਹੀਏ। ਹਾਂ। ਤੇ ਫਤਿਹ ਵੀ ਏਦਾਂ ਹੀ ਕਰਦਾ ਵਾ ਬੀਜੀ, ਹਾਂ। ਕਿਤੇ ਜਾਂਦੇ ਹੋਈਏ ਨਾ ਰਾਹ 'ਚ ਤਾਂ ਕੋਠੀ ਵੱਡੀ ਵੇਖ ਲੈ, ਮੰਮਾ ਆਪਾਂ ਵੀ ਸੋਹਣਾ ਘਰ ਬਣਾਈਏ, ਹਾਂ। ਮੰਮਾ ਆਪਾਂ ਵੀ ਸੋਹਣਾ ਘਰ ਬਣਾਈਏ, ਬਾਬਾ ਜੀ ਸਾਡਾ ਵੀ ਸੋਹਣਾ ਘਰ ਬਣਾ ਦਿਓ ਫੁੱਲਾਂ ਵਾਲਾ, ਵਾਲਪੇਪਰ ਨੂੰ ਆਂਹਦਾ।
ਆਹ ਤੇ ਮੈਂ ਮੁੜ ਕੇ ਝੂਠ ਬੋਲਿਆ, ਮੈਂ ਕਿਹਾ ਤੇਰੇ ਪਾਪਾ ਆਉਣ ਲੱਗੇ ਆ ਤੇ ਪੰਨੂ ਦੀ ਗੱਡੀ ਆ ਗਈ ਆ ਅਮਰਜੀਤ ਦੀ ਤੇ ਆਪਾਂ ਚੱਲੇ ਲੈਣ। ਆਂਹਦਾ ਪਹਿਲਾਂ ਇੱਥੇ ਆਣ ਕੇ ਸਾਨੂੰ ਲੈ ਜਾਓ। ਮੈਂ ਕਿਹਾ, ਉਹ ਆਂਹਦਾ ਵੀ ਮੈਂ ਨਹੀਂ ਇੰਨੇ ਫੇਰੇ ਮਾਰਨੇ ਜਿੰਨੇ ਆਉਣਾ, ਇੱਥੇ ਆ ਜਾਓ। ਆਂਹਦਾ ਤੇਲ ਪਾ ਦਾਂਗੇ ਤੇ ਉਹਨੂੰ ਕਹਿ ਇੱਥੇ ਆ ਜਾਓ। ਮੈਂ ਮੁੜ ਕੇ ਕੁਲਜੀਤ ਨੂੰ ਪੁੱਛਿਆ, ਮੈਂ ਕਿਹਾ ਕੁਲਜੀਤ, ਤੇਲ ਦੀ ਗੱਲ ਕਿਹਨੇ ਕੀਤੀ? ਆਂਹਦੀ ਮੰਮੀ ਮੈਂ ਤੇ ਫੋਨ ਤੋਂ ਉਹਨੇ ਫੜਿਆ, ਆਪੇ ਗੱਲਾਂ ਕਰੀ ਜਾਂਦਾ ਸਾਰੀਆਂ, ਵੀ ਤੇਲ ਪਾ ਦਾਂਗੇ ਤੇ ਉਹਨੂੰ ਲੈ ਜਾ।
ਭਾਈ ਇਹ ਤੇਲ ਪੈਣਾ ਵਾ ਤੇ ਗੱਡੀ ਚੱਲਣੀ ਆ।
ਜਿੱਦਾਂ ਰਾਤੀਂ ਫਤਿਹ ਮੈਨੂੰ ਇੱਥੇ ਪਾਰੀ ਕਰਨ ਡਿਆ, ਪਾਰੀ ਕਰਕੇ ਕਹਿੰਦਾ, ਮੰਮਾ, ਹਾਏ ਮੰਮਾ, ਤੂੰ ਤੇ ਬੜੀ ਕਾਲੀ ਹੋਈ ਜਾਣ ਡਈ ਆ।
ਅੱਛਾ, ਗੱਲਾਂ ਸੁਣਦਾ ਰਹਿੰਦਾ ਵਾ।
ਮੈਂ ਕਿਹਾ, ਹਾਏ ਸੱਚੀ ਕਾਲੀ ਹੋ ਗਈ? ਮੰਮਾ ਬੜੀ ਕਾਲੀ ਹੋ ਗਈ ਤੂੰ ਤੇ ਕਿਤੇ।
ਜਿੱਦਾਂ ਆਪਾਂ ਵੀ ਕਹਿ ਦਿੰਦੇ ਨਾ ਸਾਰੇ ਜਣੇ, ਸੁੱਖ ਤੇ ਬਲਜੀਤ ਨਹੀਂ ਕਹਿ ਦਿੰਦੀ ਤੇਰੇ ਰੰਗ ਦਾ ਫਰਕ ਪੈ ਗਿਆ।
ਵੀ ਰੰਗ ਦਾ
ਪਹਿਲੀ ਵਾਰ ਆਈ ਤੂੰ ਕਿੰਨੀ ਸੋਹਣੀ
ਸੋਹਣੇ ਲੱਗਦੀ। ਚਿੱਟਾ ਹੀ ਰੰਗ ਤੇ ਉਹ ਬਿਮਾਰੀਆਂ ਬਮੂਰੀਆਂ ਦਵਾਈਆਂ ਨੇ ਫਰਕ ਪਾਤਾ।
ਦਵਾਈਆਂ ਨਾਲ ਹੀ।
ਦਵਾਈਆਂ ਕਰ।
ਤੇ ਉਹ ਬੜਾ ਸੋਹਣਾ ਆਂਹਦਾ ਪਾਰੀ ਕਰਕੇ, ਹਾਏ ਮੰਮਾ ਤੂੰ ਕਿੰਨੀ ਕਾਲੀ ਹੋ ਗਈ ਆ।
ਚਲੋ ਕਰੀਏ ਸਹੀ ਫਿਰ।
ਮੰਮਾ ਤੇ ਸੋਹਣੀ।
ਆਹੋ, ਉਹਨੂੰ ਕਾਲੀ ਲੱਗਦੀ ਆ।
ਲੈ ਸੁੱਖ, ਪਰੌਂਠੀ ਫੜ। ਬੀਜੀ।
ਹਾਂਜੀ।
ਤੁਸੀਂ ਰੋਟੀ ਖਾਣੀ ਕਿ ਪਰੌਂਠੀ?
ਹਾਏ, ਮੇਰੀ ਪੋਤੀ ਨੂੰ ਲਾਗੇ ਪਰੌਂਠੇ ਦੇਣ ਡਈ ਤੇ ਮੈਨੂੰ ਲਾਗੇ ਸੁੱਕੀਆਂ।
ਹਾਏ ਫੇਰ।
ਉਹ ਜਾ ਕੇ ਕੀ ਕਹੂਗੀ?
ਤੇ ਹੁਣ ਇਹ ਤੇ ਦਾਦੀ ਪੋਤੀ ਆਖਣ ਡਈ ਆ, ਮੇਰਾ ਸਾਹ ਨਹੀਂ ਨਿਕਲਦਾ।
ਸਾਹ ਨਿਕਲੇ ਨਾ ਨਿਕਲੇ।
ਪਰੌਂਠੀ ਖਾਣੀ।
ਮੈਂ ਪਰੌਂਠੀ ਖਾਣੀ ਖਾਣੀ ਆ।
ਅੱਛਾ, ਸੁੱਖ ਤੇਰੇ ਲਈ ਲਾਵਾਂ ਹੋਰ?
ਨਾ ਬਸ।
ਗੱਲ ਆ।
ਬੀਬੀ, ਤੇਰੇ ਲਈ ਕਿੰਨੀਆਂ?
ਲਾ ਲਾ ਦੋ ਤਿੰਨ ਕੇ।
ਦੋ ਤੇ ਤਿੰਨ ਤੇ ਪੰਜ ਹੋ ਗਈਆਂ।
ਆਹੋ, ਫਿਰ ਤਿੰਨ ਕੁ ਲਾ ਲਾ।
ਤਿੰਨ ਖਾ ਲੈਣੀਆਂ ਵਾ।
ਆਹੋ, ਖਾਣੀਆਂ। ਅੱਜ ਪਤਾ ਕਿੰਨੀ ਖੁਸ਼ੀ ਹੋਈ ਆ।
ਆ ਪੋਤੀ ਆਈ ਆ।
ਪੋਤੀ ਤੇ ਬੀਜੀ ਨੂੰ ਧੱਕੇ ਨਾਲ ਕਿਹਾ ਪਰੌਂਠੀ ਖਾ ਤੇ ਮੇਰਾ ਵੀ ਜੀ ਕਰ ਪਿਆ।
ਆਹੋ, ਪਰੌਂਠੀ ਸਵਾਦ ਲੱਗਦੀ ਆ।
ਪਰੌਂਠੀ ਸਵਾਦ ਲੱਗਦੀ, ਮੈਂ ਤਾਂ ਆਖਿਆ ਵਧੀਆ ਵਧੀਆ ਮੇਰੀ ਪੋਤੀ ਨੂੰ ਪਰੌਂਠੀ ਲਾਹ ਕੇ ਦੇ।
ਠੀਕ ਆ।
ਤੇ ਖਾਣੀ ਆ ਵੀ ਬੀਜੀ ਕਹਿੰਦੀ ਮੈਂ ਅਚਾਰ ਲੈਣਾ ਨਾਲ।
ਆਹੋ, ਅਚਾਰ ਤੇ ਲੈਣਾ, ਅਚਾਰੀ ਮਿਰਚ।
ਅਚਾਰ ਵੀ ਤੇ ਅਚਾਰੀ ਮਿਰਚ ਵੀ। ਗੁਰਸਾਹਿਬ ਕਹੂਗਾ ਬੀਬੀ ਸਵਾਦ ਲਾਉਂਦੀ, ਮੁੜ ਕੇ ਰਾਤ ਨੂੰ ਸਾਹ ਨਹੀਂ ਨਿਕਲਦਾ।
ਨਹੀਂ ਨਹੀਂ, ਸਾਹ ਮਿਰਚ ਨਾਲ ਨਹੀਂ ਨਿਕਲਦਾ, ਓਦਾਂ ਹੀ ਨਹੀਂ ਨਿਕਲਦਾ।
ਨਹੀਂ ਬੀਬੀ, ਜਿਹੜਾ ਅਚਾਰ ਹੁੰਦਾ ਨਾ, ਅਚਾਰ, ਅਚਾਰੀ ਮਿਰਚ ਕਿੰਨਾ ਗਲੇ ਨੂੰ ਚੁੱਭਦਾ ਵਾ ਸੁੱਖ।
ਕੁਛ ਨਹੀਂ ਹੁੰਦਾ।
ਐਲਰਜੀ ਹੁੰਦੀ ਨਹੀਂ ਗਲੇ 'ਚ ਉਹਦੇ ਨਾਲ?
ਨਹੀਂ ਹੁੰਦਾ, ਕੱਖ ਨਹੀਂ ਹੁੰਦਾ।
ਉਹ ਆਂਹਦੀ ਜਿੰਨਾ ਚਿਰ ਵਧੀ ਓਨਾ ਚਿਰ ਕੁਛ ਨਹੀਂ ਹੋਣਾ।
ਹਾਂ, ਅੱਗੋਂ ਹੀ ਤੁਸੀਂ ਛੱਡ ਦੋ।
ਖਾਣ ਦਿਆ ਕਰੋ ਵਿਚਾਰੀ ਨੂੰ।
ਨਹੀਂ, ਉਹ ਕੀ ਆਂਹਦੇ ਆ? ਇਹ ਤਾਂ ਗਏ ਰਹਿੰਦੇ ਮੈਂ ਚੁੱਪ।
ਜੋ ਮਰਜ਼ੀ ਮਗਰੋਂ ਖਾਵੇ।
ਦਹੀਂ ਖਾਵਾਂ, ਦੁੱਧ ਪੀਵਾਂ।
ਆਪਾਂ ਕਹਿ ਦਿੰਦੇ ਵੀ ਦਹੀਂ ਵੀ ਨਹੀਂ ਚੰਗਾ, ਵੀ ਦਹੀਂ ਵੀ ਹੈ ਨਾ ਜਿੱਦਾਂ ਸਾਹ ਤੇ ਨਹੀਂ ਚੰਗਾ, ਤੇ ਬੀਬੀ ਨੇ ਕਹਿਣਾ ਦੇ ਦਿਓ। ਹੁਣ ਮੈਂ
ਡਾਕਟਰ ਮੋਹਪ੍ਰੀਤ ਕੋਲ ਦਵਾਈ ਲਈ ਸੀ ਨਾ। ਉਸ ਦਿਨ ਮੈਂ ਕਿਹਾ, ਪੁੱਛਿਆ, ਮੈਂ ਕਿਹਾ ਦਹੀਂ ਨਹੀਂ ਖਾਣਾ, ਕਹਿੰਦਾ ਖਾਓ।
ਅੱਛਾ।
ਦਹੀਂ ਨਹੀਂ।
ਉਹਨੇ ਕਿਹਾ ਮੈਨੂੰ, ਕਹਿੰਦਾ ਖਾਓ।
ਰੋਕਦੇ ਨਹੀਂ, ਦਹੀਂ ਤੋਂ ਨਹੀਂ ਰੋਕਦੇ।
ਆਹੋ, ਤੇ ਫਿਰ ਮੈਂ ਹੁਣ ਓਦਾਂ ਕੁਲਜੀਤ ਹੋਣਾਂ ਨੂੰ ਕਹਿ ਤਾ, ਮਨਦੀਪ ਹੋਣਾਂ ਨੂੰ, ਮੈਂ ਕਿਹਾ ਬੀਬੀ ਨੂੰ ਕਹਿਣ ਤੋਂ ਪਹਿਲਾਂ ਹੀ ਦਹੀਂ ਪਾ ਕੇ ਦੇ ਦਿਆ ਕਰਨਾ ਵਾ। ਦੁੱਧ ਪਾ ਲਓ ਥੋੜ੍ਹਾ ਜਿਹਾ ਕੱਚਾ ਵੇ ਤੇ ਫਿਰ ਥੋੜ੍ਹਾ ਮਿੱਠਾ ਹੋ ਜਾਂਦਾ ਜੇ ਮਾੜੀ ਮੋਟੀ ਖਟਿਆਣ ਜਿਹੀ ਵੀ ਹੋਵੇ।
ਹਸਪਤਾਲ ਰਹੀ, ਹਸਪਤਾਲ 'ਚ ਦਹੀਂ ਮਿਲਦਾ ਹੀ ਮਿਲਦਾ।
ਆਹੋ, ਮਰੀਜ਼ਾਂ ਨੂੰ ਵੇਖ ਲਾ, ਪਤਾ ਹਰ ਇੱਕ ਚੀਜ਼ ਮਿਲਦੀ ਹੈ ਨਾ। ਘਰ ਅਸੀਂ ਪਰਹੇਜ਼ ਕਰਦੇ ਆਂ।
ਘਰ ਹੀ ਆ।
ਘਰ ਹੀ ਪਰਹੇਜ਼ ਕਰਦੇ ਆ।
ਹੁੰਦਾ ਦਹੀਂ ਤੋਂ ਕੀ, ਗਰਮ ਦਹੀਂ।
ਗਰਮ ਦਹੀਂ, ਮੈਂ ਦੱਸਿਆ ਡਾਕਟਰ ਨੇ ਮੈਨੂੰ ਵੀ ਨਹੀਂ ਮਨਾ ਕੀਤਾ, ਕਹਿੰਦਾ ਖਾਓ ਦਹੀਂ।
ਅਸਲਾ ਵਾ।
ਦਹੀਂ ਦਾ ਅਸਲਾ ਗਰਮ ਹੁੰਦਾ ਵਾ?
ਹਾਂਜੀ।
ਅੱਛਾ।
ਗਰਮ ਹੁੰਦਾ।
ਬੀਜੀ, ਬੌਲੀ ਜਿਹੜੀ ਵਾਈ ਹੁੰਦੀ ਨਾ, ਬੌਲੀ ਜਿਹੜੀ ਬਣਾਉਂਦੇ ਆ।
ਹੋਬਲੂ ਬੀਬੀ।
ਹੋਬਲੂ ਤੇ ਸਗੋਂ ਚੰਗਾ ਵਾ, ਆਂਹਦੇ ਨਰੋਆ ਨਾਲੇ ਉਹ ਗਰਮ।
ਮੈਂ ਤੇ ਮੇਰੀ ਦਾਦੀ ਆਂਹਦੇ ਹੁੰਦੇ ਕਿ ਵਾਈ ਹੁੰਦਾ।
ਇਹ ਗੱਲ।
ਮੈਂ ਤੁਹਾਨੂੰ ਦੱਸਿਆ ਸੀ ਨਾ ਆਣ ਕੇ ਬੀਬੀ ਵੀ ਸੁੱਖ ਕਹਿੰਦੀ ਮੇਰੀ ਦਾਦੀ ਹੋਬਲੂ ਚ ਸਾਨੂੰ ਜਵੈਣ ਪਾ ਪਾ ਦਿੰਦੀ ਹੁੰਦੀ ਸੀ।
ਹਾਂ, ਵੀ ਵਾਈ ਹੁੰਦਾ।
ਨਾ, ਨਾ।
ਇਹਦਾ ਅਸਲਾ ਗਰਮ ਹੁੰਦਾ ਹੋਬਲੂ ਦਾ ਮੇਰੇ ਹਿਸਾਬ ਨਾਲ।
ਗਰਮ ਹੁੰਦਾ ਵਾ।
ਗਾੜੀ ਪਤਾ ਨਹੀਂ ਹੁਣ। ਹਾਂ। ਭੈਣ ਭਰਾ ਦੱਸ ਦੇਣਗੇ ਹੁਣ ਵੇਖਣ ਵਾਲੇ ਸਬਸਕ੍ਰਾਈਬਰ ਵੀ ਅਸਲਾ ਗਰਮ ਹੁੰਦਾ ਵਾ ਹੋਬਲੂ ਦਾ, ਤੇ ਜਿਹੜਾ ਦਹੀਂ ਹੁੰਦਾ ਵਾ ਉਹ ਖੰਘ ਤੇ ਖਾਣਾ ਚਾਹੀਦਾ ਕਿ ਨਹੀਂ, ਵੀ ਉਹਦਾ ਵੀ ਅਸਲਾ ਗਰਮ ਹੁੰਦਾ ਵਾ ਕਿ ਜਾਂ ਖਾ ਲੈਣਾ ਚਾਹੀਦਾ, ਹਨਾ?
ਕੁਛ ਨਹੀਂ ਹੁੰਦਾ, ਦਵਾਈਆਂ ਤੇ ਖਾਣ ਡਏ ਤੇ ਦਹੀਂ ਨੇ ਕੀ ਕਰਨਾ?
ਦਵਾਈਆਂ ਵੀ ਖੁਸ਼ਕ ਹੁੰਦੀਆਂ ਵਾ ਕਿ।
ਖੁਸ਼ਕ ਹੁੰਦੀਆਂ, ਖੁਸ਼ਕ ਹੋਇਆ।
ਚਲੋ ਬੀਜੀ, ਹੁਣ ਤੁਹਾਡੇ ਵਾਸਤੇ ਮੈਂ ਲਿਆਉਣੀ ਤਿੰਨ ਪਰੌਂਠੀਆਂ ਲਾਹ ਕੇ।
ਜੀ, ਲਾਹ ਕੇ ਲਿਆਓ।
ਆਂਟੀ ਇੱਧਰ ਲਾਹੁਣ ਲੱਗ ਪਏ ਆ ਰੋਟੀਆਂ। ਆ ਮੈਂ ਆਪਣੀ ਥਾਲੀ 'ਚ ਪਾਈ ਆ ਦਾਲ ਤੇ ਦਹੀਂ।
ਦਹੀਂ ਪਾ ਲਿਆ ਵਾ?
ਦਹੀਂ ਪਾ ਲਿਆ।
ਇੰਨਾ ਕੁ ਦਹੀਂ?
ਥੋੜ੍ਹਾ ਜਿਹਾ ਮੈਂ ਖਾਂਦੀ ਹੁੰਦੀ ਦਹੀਂ ਆਂਟੀ।
ਪਾ ਲਾ ਮਾਸਾ ਹੋਰ ਕੌਲੀ 'ਚ ਪਾ।
ਨਹੀਂ ਨਹੀਂ, ਬਹੁਤ ਵਾ। ਮੈਂ ਘਰ ਵੀ ਹੈ।
ਆਵੇ ਅੰਕਲ ਤੇਲ ਕਢਾ ਕੇ ਲਿਆਏ।
ਅੱਛਾ, ਇੱਥੇ ਕਢਾ ਲਿਆਏ ਆ?
ਆਵੇ ਕੱਲ੍ਹ ਕਢਾ ਕੇ ਲਿਆਏ ਆ, ਤਾਂਹੀਓ ਤਾਂ ਹੁਣ ਸੀਨ ਕਰ ਲਿਆ।
ਆਹੋ, ਅਗਲੇ ਫੇਰੇ ਅੰਕਲ ਨੂੰ ਫੜਾ ਕੇ ਕੈਨੀ ਆਉਣ ਦਾ ਕਰ ਲਾਂਗੇ।
ਆਹੋ। ਏਦਾਂ ਹੋ ਜਾਊਗਾ।
ਤੇ ਬੀਜੀ ਨੇ ਮੈਨੂੰ ਕਹਿ ਤਾ ਵਾ ਵੀ ਸੁੱਖ ਤੂੰ ਖਾ ਲਾ ਪਰੌਂਠੀ ਦਾਲ ਨਾਲ।
ਆਹੋ, ਸੁੱਖ ਨੂੰ ਵਧੀਆ ਜਿਹੀ ਪਰੌਂਠੀ ਲਾਹ ਕੇ ਦੇ।
ਤੇ ਹੁਣ ਆਹੋ, ਤੇ ਪਰ ਮੇਰਾ ਜੀ ਕਰ ਪਿਆ ਹੁਣ ਵੀ ਮੈਂ ਪਰੌਂਠੀ ਇੱਕ ਖਾ ਹੀ ਲਵਾਂ।
ਸੁੱਖ ਨੂੰ ਤੇ ਬੰਦ ਵਾ ਸਭ ਕੁਛ। ਮੈਂ ਤੇ ਰੋਟੀ ਲਾਈ ਪਹਿਲੇ ਨੰਬਰ ਤੇ, ਉਹ ਵੇਖ ਲਾ, ਹੁਣ ਮੈਂ ਚੱਲ ਲਾ ਹੀ ਦਿੰਨੀ ਕੁੜੀ ਨੂੰ।
ਇੱਕ ਪਰੌਂਠੀ ਲਾ ਦੋ ਚੱਲ।
ਆਹੋ, ਆ ਨਿਊਟਰੀ ਦੀ ਸਬਜ਼ੀ ਵੀ ਹੈਗੀ ਆ, ਬੜੀਆਂ ਭੁੰਨੀਆਂ ਸੁੱਕੀਆਂ।
ਉਹ ਮਾਸਾ ਕੁ ਲੈ ਲੈਨੀ ਆ।
ਆਵੇ ਫਰਿੱਜ 'ਚ ਕੱਢ ਕੇ ਖਾ।
ਖਾਂਦੀ ਆ। ਵੇਖ ਲਓ ਆਂਟੀ, ਤੁਸੀਂ ਕਹਿੰਦੇ ਨਾ ਕੰਮ ਨਹੀਂ ਕਰਦੀ, ਵਿਚਾਰੀ ਸਾਰਾ ਕੰਮ ਕਰਦੀ ਆ।
ਆਂਟੀ ਬਹੁਤ ਕੰਮ ਕਰਦੀ ਆ।
ਓਦਾਂ ਹੀ ਮੇਰੇ ਵਾਂਗੂ ਆਂਟੀ ਤੁਹਾਡਾ ਨਾਂ ਨਹੀਂ ਹੁੰਦਾ ਕਿ ਸਹੀ ਗੱਲ ਕਿ ਨਹੀਂ?
ਸਹੀ ਗੱਲ, ਨਾਂ ਨਹੀਂ ਹੁੰਦਾ ਕਿ।
ਹਨਾ?
ਪਰ ਹੁਣ ਜਿੱਦਾਂ ਆਪਾਂ ਜਾਣਾ ਦੱਸਿਆ ਨਾ ਕਿ ਗੁਰਦੁਆਰਾ ਸਾਹਿਬ ਜਾਣਾ ਵਾ, ਹਾਂ। ਤੇ ਮਨਦੀਪ ਕਹਿਣ ਡਈ ਮੈਂ ਰੋਟੀ ਲਾ ਲਾਂ, ਤੇ ਮੈਂ ਕਿਹਾ ਨਹੀਂ ਕੋਈ ਗੱਲ ਨਹੀਂ, ਤੂੰ ਰੋਟੀ ਤੇ ਰਹਿਣ ਦੇ, ਮੈਂ ਲਾਉਣੀ ਆ।
ਤੇ ਤੂੰ ਨਹਾ।
ਨਹਾ ਲਾ, ਮੈਂ ਨਹਾ ਲਿਆ, ਹੁਣ ਤੂੰ ਵੀ ਨਹਾ ਲਾ।
ਕਿਉਂਕਿ ਉਹ ਵਿਚਾਰੀ ਸਾਡਾ ਕੈਮਰਾਮੈਨ ਬਣੀ ਸੀ ਨਾ ਵੀਡੀਓ ਬਣਾਉਣ ਨੂੰ, ਤੇ ਫਿਰ ਉਦੋਂ ਦੀ ਰੁਕੀ ਸੀ ਉਹ।
ਆਹੋ, ਤੇ ਹੁਣ ਫਿਰ ਪੱਖਾ ਚਲਾ ਦੇ।
ਉੱਤੋਂ ਨਿਕਲ ਜੂਗੀ ਹਵਾ।
ਹਾਂ।
ਚਾਰ ਪਰੌਂਠੀਆਂ ਖਾਣੀਆਂ ਕਿ ਪੰਜ?
ਹਾਂ ਹਾਂ ਆਂਟੀ, ਚਾਰ ਪੰਜ।
ਮੈਂ ਸਭ ਘਿਓ ਲਾ ਕੇ ਤੇ ਏਦਾਂ ਆਟਾ ਧੂੜਦੀ ਹੁੰਦੀ ਆ।
ਹਾਂ।
ਤੇ ਮੁੜ ਕੇ ਜਦੋਂ ਰੋਟੀ ਬਣਦੀ ਹੈ ਨਾ, ਫਿਰ ਉਹ ਪਰਦਾ ਜਿਹਾ ਫੁੱਲ ਜਾਂਦਾ ਉੱਤੇ ਬੜਾ ਸੋਹਣਾ।
ਤੇ ਉਹ ਇਦਾਂ ਜਿੱਦਾਂ ਇਦਾਂ ਕਰਨਾ ਨਾ, ਵਿੱਚ ਮਾੜਾ ਜਿਹਾ ਆਟਾ ਵੀ ਲਾ ਦੋ ਨਾ ਦੁਬਾਰਾ, ਤਾਂ ਤਾਂ ਵੀ ਬੜੇ ਵਧੀਆ ਪਰਦੇ 'ਚ ਲੱਥਦੇ ਹੁੰਦੇ।
ਉਹਦੇ ਨਾਲ ਵੀ ਹੋ ਜਾਂਦਾ?
ਹਾਂ, ਸਾਬੀ ਨੂੰ ਇਹ ਬੜੇ ਪਸੰਦ ਤੇ ਪਰਦੇ 'ਚ ਲਾਉਣ ਵਾਲੀਆਂ ਪਰੌਂਠੀਆਂ।
ਅੱਛਾ ਅੱਛਾ।
ਉਹ ਕਿਸੇ ਵੇਲੇ ਚੰਗੀ ਭਲੀ ਦਾਲ ਸਬਜ਼ੀ ਬਣੀ ਹੋਊਗੀ, ਕਹੂਗਾ ਰਹਿਣ ਦੇ, ਪਰੌਂਠੀਆਂ ਲਾਹ ਕੇ ਦੇ।
ਹਾਏ, ਮੈਨੂੰ ਆ ਦਾੜ੍ਹਾਂ ਦੰਦ ਦੁਖਣ ਡਿਆ ਪਏ ਪਰੌਂਠੀਆਂ ਖਾ ਖਾ ਕੇ। ਮੈਂ ਤੇ ਆਪ ਸਵੇਰੇ ਇਹੋ ਹੀ ਖਾ ਕੇ ਜਾਂਦੀ।
ਆਂਟੀ, ਪਰੌਂਠੀਆਂ ਨਾਲ ਕਿਹੜੇ ਵੇਲੇ ਦਾੜ੍ਹਾਂ ਦੰਦ ਦੁਖਦੇ ਜੇ?
ਹਾਏ, ਰੇਸ਼ਾ ਬਣ ਜਾਂਦਾ ਪਰੌਂਠਿਆਂ ਨਾਲ ਕਹਿੰਦੇ ਆ।
ਕੌਣ ਆਂਦਾ?
ਬੀਜੀ, ਬਣਦਾ ਵਾ ਨਾ ਰੇਸ਼ਾ?
ਨਹੀਂ ਬਣਦਾ ਨਾ। ਲਓ।
ਓਏ, ਨਹੀਂ ਤੇ ਕਿਸੇ ਵੇਲੇ ਖਾਧੀ ਫੇਰ ਤੇ ਕੋਈ ਗੱਲ ਨਹੀਂ, ਮੈਂ ਰੋਜ਼ ਹੀ ਖਾ ਕੇ ਜਾਂਦੀ ਆ ਨਾ।
ਹਾਂ। ਆਹੋ, ਬਿਸਕੁਟ ਵੀ ਤੇ ਛਾਤੀ ਤੇ ਰੇਸ਼ਾ ਜਮਾਉਂਦੇ ਹੀ ਆ।
ਆਹੋ, ਉਹ ਤੇ ਜਮਾਉਂਦੇ, ਪਰ ਮੈਨੂੰ ਤੇ ਕਹਿੰਦੇ ਪਰੌਂਠਿਆਂ ਨਾਲ ਵੀ ਰੇਸ਼ਾ ਬਣ ਜਾਂਦਾ ਦੰਦਾਂ 'ਚ।
ਨਹੀਂ
ਫਿਰ ਮੈਂ ਕੱਲ੍ਹ ਦਾ ਰੋਟੀ ਖਾ ਕੇ ਗਈ।
ਨਹੀਂ, ਉਹ ਵੀ ਬੀਜੀ ਆਂਦੇ ਨਹੀਂ ਬਣਦਾ।
ਆਹੋ, ਚੱਲ ਚੰਗਾ, ਫਿਰ ਮੈਂ ਆਪਣੀਆਂ ਵੀ ਲਾਹ ਲੈਂਦੀ ਆ।
ਲਾ ਲਓ।